ਕਹਿੰਦਾ ਸਦਾ ਨਹੀਂ ਉਹ ਬੰਦੇ ਆ ਚੜ੍ਹਾਈਆਂ ਰਹਿੰਦੀਆਂ, ਸਦਾ ਨਹੀਂ ਉਹ ਰਹਿੰਦੇ, ਕਹਿੰਦਾ ਹਾਲਾਤ ਮਾੜੇ ਬੰਦੇ ਦੇ। ਉਹ ਗੱਲ ਤੂੜੀ ਦੀ ਹੋਈ ਪਈ ਐ ਐਤਕੀ ਬਾਈ। ਤੂੜੀ ਐਤਕੀ 200, 225 ਨੂੰ ਆਈ ਪਈ ਐ ਕਿ ਸਾਰੇ ਸਾਲਾਂ ਨੂੰ ਮੰਦਾ ਤੂੜੀ ਦਾ। ਜਿਹੜੇ ਭਰਾਵਾਂ ਕੋਲੇ ਪਈ ਆ, ਅਗਲਾ ਕਹਿੰਦਾ ਯਾਰ 400 ਪਵਾਈ, 300, 350, 400 ਪਵਾਈ ਦਾ ਲੈਣਗੇ। ਅਗਲਾ ਕਹਿੰਦਾ ਵੇਚੂ ਨਾ। 200, 225 ਦਾ ਰੇਟ ਅੱਜ। ਤਾਂ ਕਰਕੇ ਐਤਕੀ ਤੂੜੀ ਦੀ ਜਮਾਂ ਡਾਊਨ ਚੱਲ ਰਿਹਾ ਤੂੜੀ ਦਾ ਐਤਕੀ ਦਾ ਸੀਜ਼ਨ। ਜਮਾਂ ਫੁੱਲਾਂ ਵਰਗੀ ਤੂੜੀ ਹੈ, ਪਰ ਗੱਲ ਉਹੀ ਹੈ ਵੀ ਸਦਾ ਨਹੀਂ ਉਹ ਚੜ੍ਹਾਈਆਂ ਰਹਿੰਦੀਆਂ। ਕਦੇ ਆਹ ਦਿਨਾਂ 'ਚ ਆ ਕੇ ਤੂੜੀ 1000 ਤੋਂ ਵੀ ਤਾਹਾਂ ਉੱਪਰ ਵਗ ਗਈ ਸੀ ਬਾਈ, ਤੇ ਅੱਜ ਦੇ ਦਿਨ ਲਾ ਲਓ ਤੁਸੀਂ, ਇਹ 1000 ਤੋਂ ਉੱਪਰ ਵਗ ਗਈ ਸੀ ਕਈ ਸਾਲ ਪਹਿਲਾਂ, ਤੇ ਅੱਜ ਇਹ 200, 225, 250 ਇੱਥੇ ਰੇਟ ਹੈ ਹੁਣ। ਤਾਂ ਕਰਕੇ ਜਿਹੜੇ ਭਰਾਵਾਂ ਕੋਲੇ ਪਈ ਹੈ, ਇਹਨਾਂ ਨੇ ਅੰਦਰ ਹੀ ਪਈ ਹੈ। ਅਗਲਾ ਕਹਿੰਦਾ ਯਾਰ ਹੁਣ ਕੀ ਵੇਚਾਂਗੇ, ਫਿਰ ਦੁਬਾਰੇ ਅੰਦਰ ਪਾਉਣੀ ਪਊਗੀ, ਸਿੱਧੀ ਟਾਂਗਰ ਵੇਚ ਦਿਆਂਗੇ। ਆਹ ਗੱਲਾਂ ਬਾਈ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਕਰਿਓ ਸਾਰੇ ਭਰਾ।